ਸੀ ਕਿ ਇੱਕ 14 ਸਾਲ ਦੀ ਨਾਬਾਲਗ ਲੜਕੀ PUBG game ਖੇਡਦੀ ਖੇਡਦੀ ਆਪਣੇ ਘਰ ਤੋਂ ਚਲੇ ਜਾਂਦੀ ਹੈ। ਉਸ ਲੜਕੀ ਦੀ CCTV footage ਵੀ ਸਾਹਮਣੇ ਆਉਂਦੀ ਆ, ਜੋ ਕਿ ਫੋਨ ਦੇ ਵਿੱਚ ਗੇਮ ਖੇਡ ਰਹੀ ਸੀ, ਗੇਮ ਖੇਡਦੀ ਖੇਡਦੀ ਘਰੋਂ ਚਲੇ ਜਾਂਦੀ ਆ। ਤਾਂ ਹੁਣ ਉਹ ਲੜਕੀ ਮਿਲ ਚੁੱਕੀ ਹੈ। ਦਰਅਸਲ ਕਿਸ ਤਰੀਕੇ ਦੇ ਨਾਲ ਪੁਲਿਸ ਨੂੰ ਇਹ ਕਾਮਯਾਬੀ ਹਾਸਲ ਹੋਈ, ਕਿਸ ਤਰੀਕੇ ਦੇ ਨਾਲ ਲੜਕੀ ਜਿਹੜੀ ਗਈ ਸੀ, ਕਿੱਥੋਂ ਮਿਲੀ ਆ, ਪੂਰੀ ਜਾਣਕਾਰੀ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ 22 ਨਵੰਬਰ ਨੂੰ ਇਹ ਜਿਹੜੀ 14 ਸਾਲ ਦੀ ਲੜਕੀ ਫਿਰੋਜ਼ਪੁਰ ਦੇ ਵਿੱਚੋਂ ਗ੍ਰਿਫਤਾਰ ਹੋਈ ਸੀ। ਪੁਲਿਸ ਨੇ ਟੈਕਨੀਕਲ ਆਧਾਰ ਤੇ ਅਤੇ ਮੋਬਾਈਲ ਸਰਵਿਸ ਲਾਂਚ ਨੂੰ ਟਰੈਕ ਕਰਦੇ ਹੋਏ ਫਿਰੋਜ਼ਪੁਰ ਤੋਂ 450 ਕਿਲੋਮੀਟਰ ਦੀ ਦੂਰੀ ਤੇ, ਤਾਂ ਫਿਰੋਜ਼ਪੁਰ ਤੋਂ 450, 450 ਕਿਲੋਮੀਟਰ ਦੀ ਦੂਰੀ ਤੋਂ ਗਾਜ਼ੀਆਬਾਦ ਤੋਂ ਇਸ ਲੜਕੀ ਨੂੰ ਬਰਾਮਦ ਕੀਤਾ। ਇਸ ਲੜਕੀ ਨੂੰ ਗਾਜ਼ੀਆਬਾਦ ਤੋਂ ਲੱਭਿਆ। ਫਿਰੋਜ਼ਪੁਰ ਤੋਂ ਗਈ 8ਵੀਂ ਕਲਾਸ ਦੀ ਲੜਕੀ, ਜੋ PUBG game ਖੇਡਣ ਦੇ ਵਿੱਚ ਕਾਫੀ ਜ਼ਿਆਦਾ ਮਸ਼ਰੂਫ ਸੀ, PUBG game ਦੀ ਇਸ ਨੂੰ ਲਤ ਲੱਗੀ ਸੀ, ਤਾਂ 450 ਕਿਲੋਮੀਟਰ ਦੂਰ ਗਾਜ਼ੀਆਬਾਦ ਤੋਂ ਇਹ ਲੜਕੀ ਮਿਲ ਚੁੱਕੀ ਹੈ। ਟੈਕਨੀਕਲ ਤਰੀਕੇ ਦੇ ਨਾਲ ਇਸ ਨੂੰ ਜਿਹੜਾ ਲੜਕੀ ਨੂੰ ਲੱਭਿਆ ਗਿਆ, ਤਾਂ DSP ਦਿਹਾਤੀ ਫਿਰੋਜ਼ਪੁਰ ਕਰਨ ਸ਼ਰਮਾ ਦੇ ਵੱਲੋਂ ਪੂਰੀ ਜਾਣਕਾਰੀ।
ਆਂਟੀ, ਕੀ ਨਾਮ ਤੁਹਾਡਾ?
ਗੁਰਮੀਤ ਕੌਰ।
ਗੁਰਮੀਤ ਕੌਰ, ਇਹ ਕੀ ਲੱਗਦੀ ਸੀਗੀ ਬੱਚੀ?
ਇਹ ਪੋਤਰੀ ਲੱਗਦੀ।
ਤੇ ਅੱਜ ਵਾਪਸ ਆਈ, ਹੁਣ ਕਿੰਨੀ ਦੂਰੋਂ ਆਈ, ਕਿਸ ਤਰ੍ਹਾਂ ਆਈ?
ਇਹ 450 ਕਿਲੋਮੀਟਰ ਤੋਂ ਦੂਰੀ ਆਈ ਹੈ।
ਤੇ ਪੁਲਿਸ ਨੇ ਜਿਹੜੀ ਹੈ ਬਰਾਮਦ
ਪੁਲਿਸ ਨੇ ਲਿਆਂਦੀ ਹੈ, ਬਰਾਮਦ ਕੀਤੀ ਹੈ।
ਹਾਂ, ਕੀ ਕਹਿਣਾ ਚਾਹੋਗੇ ਹੁਣ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਮੀਡੀਆ ਵਾਲੇ ਵੀ ਸਾਥ ਸਾਨੂੰ ਦਿੱਤਾ, ਪੂਰਾ ਦਿੱਤਾ ਹੈ।
ਹੂੰ ਹੂੰ
ਪੁਲਿਸ ਵਾਲਿਆਂ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਹੈ। ਸਾਡੀ ਬੱਚੀ ਸਾਨੂੰ ਸਾਡੇ
ਤੁਹਾਡੀ ਗੱਲ ਲੋਕਾਂ ਤੱਕ ਪਹੁੰਚੀ।
ਪਹੁੰਚੀ ਤੇ ਸਾਨੂੰ ਗੁੜੀਆ ਸਾਡੀ ਬੱਚੀ ਸਾਨੂੰ ਮਿਲ ਗਈ।
ਹੂੰ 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 ਹੂੰ
ਬਹੁਤ ਹੀ ਪਰੇਸ਼ਾਨ ਸੀ, ਬਹੁਤ ਹੀ ਜ਼ਿਆਦਾ ਸਾਰੇ
ਕਰਦੀ ਕੀ ਸੀਗੀ ਗੇਮ?
ਗੇਮ ਖੇਡਦੀ ਸੀ।
ਉਹਨੇ
ਉਹਨੇ ਦਾ ਦਿਮਾਗ ਚੱਕ ਦਿੱਤਾ।
ਡਿਪਰੈਸ਼ਨ ਚ ਆ ਗਈ।
ਹਾਂ, ਤੇ ਕੋਈ ਇਹਨੂੰ ਸਮਝ ਨਹੀਂ ਲੱਗੀ ਵੀ ਮੈਂ ਕਿੱਧਰ ਜਾ ਰਹੀ ਹਾਂ, ਕਿੱਧਰ ਨਹੀਂ ਜਾ ਰਹੀ ਹਾਂ। ਸਾਰੇ ਕੈਮਰਿਆਂ 'ਚ ਕੱਲੀ, ਜਿੰਨੇ ਕੈਮਰੇ ਚੈੱਕ ਕੀਤੇ ਨੇ, ਕੱਲੀ ਤੁਰੀ ਜਾਂਦੀ। ਕਦੀ ਬਾਹਰ ਨਹੀਂ ਨਿਕਲੀ ਸੀ। ਕਦੇ ਕਿਤੇ ਗਈ ਨਹੀਂ ਸੀ ਸਕੂਲ ਤੋਂ ਬਿਨਾਂ। ਇਹ ਗੇਮ ਦੇ ਵਿੱਚ ਆ ਕੇ ਤੇ ਆ ਬਣ ਗਿਆ।
ਇਹ ਹਾਲਾਤ ਬਣ ਗਏ।
ਹਾਂ, ਹਾਲਾਤ ਬਣ ਗਏ।
ਹੁਣ ਤੁਸੀਂ ਕੀ ਮਹਿਸੂਸ ਕਰਦੇ ਹੋ?
ਹੁਣ ਇਹ ਮਹਿਸੂਸ ਕਰਦੇ ਵੀ ਸਾਨੂੰ ਬੱਚੀ ਮਿਲ ਗਈ ਹੈ, ਸਾਨੂੰ ਬਹੁਤ ਖੁਸ਼ੀ ਹੈ। ਤੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ ਪਹਿਲੇ, ਹੁਣ ਜਦੋਂ ਦੀ ਬੱਚੀ ਸਾਨੂੰ ਮਿਲ ਗਈ ਹੈ ਕੱਲ ਪਰਸੋਂ ਦੀ ਤੇ ਹੁਣ ਨਾ, ਰੋਟੀ ਖਾਂਦੇ ਹੀ ਨਹੀਂ ਸੀ।
ਕਦੇ ਰੋਟੀ ਖਾਂਦੇ, ਕਦੇ ਨਹੀਂ ਖਾਂਦੇ?
ਰੋਣ ਤੇ ਲੱਗੇ ਰਹਿੰਦੀ ਸੀ, ਸਾਰੀ ਚਿੰਤਾ ਰਾਤ ਦਿਨੇ ਲੱਗੀ ਰਹਿੰਦੀ ਸੀ ਲੱਭਣ ਤੇ।
ਚਿੰਤਾ ਸੀ। ਕਿਹੜੇ ਹਾਲਾਤਾਂ 'ਚ ਬੱਚੀ ਹੋਈ?
ਹਾਂ।
ਮਾਰਤਾ
ਕਿਹੜੇ ਇਹੋ ਹੀ ਪਤਾ ਚੱਲਦਾ ਸੀ ਮਰ ਗਈ ਕਿ ਜੀਂਦੀ ਏ ਕਿ ਕਿੱਥੇ ਲੱਗੀ ਫਿਰਦੀ ਏ। ਕੈਮਰਾ ਚੈੱਕ ਕਰਦੇ ਰਹੇ।
ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਾ ਵੀ ਬੱਚੀ ਸਾਡੀ ਕਿਤੇ ਚਲੀ ਗਈ। ਅਸੀਂ ਹਫ਼ਤਾ ਤੇ ਇੱਥੇ ਲੱਭਦੇ ਫਿਰੇ ਆਂ, ਅੰਮ੍ਰਿਤਸਰ ਵੀ ਪੋਸਟਰ ਲਵਾ ਕੇ ਆਏ, ਬੱਸਾਂ ਤੇ ਵੀ, ਅੰਮ੍ਰਿਤਸਰ ਗੁਰਦੁਆਰਿਆਂ ਵਿੱਚ ਵੀ, ਨਹੀਂ ਮਿਲੀ। ਮੋਗੇ ਵੀ ਗਏ, ਸਾਰੀ ਜਗ੍ਹਾ ਗਏ, ਨਹੀਂ ਮਿਲੀ, ਤਲਾਸ਼ ਕਰਦੇ ਫਿਰੇ।
ਹੁਣ ਤੇ ਹੁਣ ਪੁਲਿਸ ਨੇ ਲੱਭ ਕੇ ਦਿੱਤੀ?
ਹਾਂ, ਹੁਣ ਸਾਨੂੰ ਪੁਲਿਸ ਨੇ ਲੱਭ ਕੇ ਦਿੱਤੀ।
ਪੁਲਿਸ ਦਾ ਵੀ।
ਇਹ ਮੀਡੀਆ ਵਾਲਿਆਂ ਦੀ ਖਬਰ ਤੇ ਲੱਭੀ ਸਾਨੂੰ, ਵੈਸੇ ਨਹੀਂ ਲੱਭ ਸਕਦੀ ਸੀ।
ਵੀ ਪੁਲਿਸ ਨੇ ਆਪਦਾ ਜ਼ੋਰ ਲਾਇਆ।
ਪੁਲਿਸ ਨੇ ਆਪਦਾ ਜ਼ੋਰ ਲਾਇਆ ਤੇ ਮੀਡੀਆ ਵਾਲਿਆਂ ਨੇ ਖਬਰ ਲਾਈ, ਤਾਂ ਮਿਲੀ ਸਾਨੂੰ।
ਸਾਡੇ ਸੰਜੋਗ ਮਿਲ ਗਿਆ।
ਸਾਨੂੰ ਸਹਿਯੋਗ ਮਿਲ ਗਏ ਨਾ। ਹਾਂਜੀ।
ਤੁਸੀਂ ਕੀ ਧੰਨਵਾਦ।
ਧੰਨਵਾਦ ਕੀਤਾ ਪੁਲਿਸ ਦਾ ਵੀ, ਮੀਡੀਆ ਵਾਲੇ ਦਾ ਵੀ।
ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਤੇ?
ਸਰ, ਮੇਰਾ ਨਾਮ ਸੋਨੀਆ, ਅਸੀਂ ਜੱਲੋ ਕਾ ਬਾਹਰ ਢਾਣੀ ਤੋਂ ਰਹਿਣ ਵਾਲੇ ਹਾਂ।
ਹਾਂ, ਤੇ ਲੜਕੀ ਦੀ ਉਮਰ ਕਿੰਨੀ ਸੀ ਤੇ ਕੀ ਕਰਦੀ ਸੀ?
ਸਰ, ਲੜਕੀ ਦੀ 14 ਸਾਲ ਉਮਰ ਹੈ।
ਹਾਂ।
ਉਹ ਫ੍ਰੀ ਫਾਇਰ PUB-G ਖੇਡਦੀ ਸੀ।
ਕਿੰਨੀ ਕਿੰਨੀ ਦੇਰ ਖੇਡਦੀ?
ਸਰ, ਡੇਢ ਕੁ ਘੰਟਾ ਖੇਡ ਲੈਂਦੀ ਸੀ। ਉਸ ਤੋਂ ਬਾਅਦ ਸਵੇਰ ਜਦੋਂ ਅਸੀਂ ਤੜਕੇ ਉੱਠ ਕੇ ਵੇਖਿਆ ਤੇ ਆਪਦੇ ਬਿਸਤਰੇ ਵਿੱਚ ਨਹੀਂ ਹੈਗੀ ਸੀ। ਤੇ ਜਦੋਂ ਅਸੀਂ ਮਗਰਾ ਪਿੱਛਾ ਕੀਤਾ ਤੇ ਕੈਮਰਿਆਂ ਦੇ ਵਿੱਚ ਸਾਨੂੰ ਪਤਾ ਚੱਲਿਆ ਵੀ ਇਹ ਇਕੱਲੀ ਜਣੀ ਤੁਰੀ ਹੀ ਜਾ ਰਹੀ, ਮੋਬਾਈਲ ਦੀ ਟਾਰਚ ਜਗਾ ਕੇ ਤੁਰੀ ਹੀ ਜਾ ਰਹੀ ਏ। ਉਸ ਤੋਂ ਬਾਅਦ ਅਸੀਂ ਪੁਲਿਸ ਦੇ ਕੋਲ ਰਿਪੋਰਟ ਲਿਖਾਈ ਜਾ ਕੇ।
ਹਾਂਜੀ।
ਰਿਪੋਰਟ ਲਿਖਾ ਕੇ ਹੌਲੀ ਹੌਲੀ ਪੱਤਰਕਾਰਾਂ ਨੇ ਬਹੁਤ ਹੀ ਖਬਰਾਂ ਲਾਈਆਂ, ਪੱਤਰਕਾਰਾਂ ਨੇ ਬਹੁਤ ਸਾਡੀ ਸਹਾਇਤਾ ਕੀਤੀ। ਪੱਤਰਕਾਰਾਂ ਤੋਂ ਇਲਾਵਾ ਪੁਲਿਸ ਨੇ ਵੀ ਬਹੁਤ ਸਾਡੀ ਸਹਾਇਤਾ ਕੀਤੀ। ਉਸ ਤੋਂ ਬਾਅਦ ਮੋਬਾਈਲ ਦੇ ਮੁਤਾਬਕ ਹੀ ਸਾਨੂੰ ਸਾਡੀ ਬੱਚੀ ਦਾ ਪਤਾ ਲੱਗਿਆ। 450 ਕਿਲੋਮੀਟਰ ਦੀ ਦੂਰੀ ਤੇ ਜੋ ਬੱਚੀ ਸਾਡੀ ਮਿਲੀ ਸਾਨੂੰ। ਪੁਲਿਸ ਨੇ ਬਹੁਤ ਹੀ ਸਾਡਾ ਸਾਥ ਦਿੱਤਾ ਤੇ ਨਾਲ ਹੀ ਮੀਡੀਆ ਨੇ ਵੀ ਬਹੁਤ ਸਾਥ ਦਿੱਤਾ। ਉਹਨਾਂ ਦਾ ਅਸੀਂ ਤਹਿ ਦਿਲੋਂ ਬਹੁਤ ਹੀ ਧੰਨਵਾਦ ਕਰਨਾ ਚਾਹੁੰਦੇ ਹਾਂ। ਜੇ ਮੀਡੀਆ ਜਾਂ ਪੁਲਿਸ ਸਾਡਾ ਸਾਥ ਨਾ ਦਿੰਦੀ ਤੇ ਸ਼ਾਇਦ ਸਾਡੀ ਬੱਚੀ ਅੱਜ ਘਰ ਨਾ ਹੁੰਦੀ। ਤੇ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਸਾਡਾ ਬੱਚਾ ਅੱਜ ਸਾਡੇ ਘਰ ਵਾਪਸ ਸਾਨੂੰ ਸਹੀ ਸਲਾਮਤ ਮਿਲ ਗਿਆ। ਜਦੋਂ ਅਸੀਂ ਉੱਥੇ ਜਾ ਕੇ ਵੇਖਿਆ, ਉਹਨਾਂ ਨੇ ਵਿਚਾਰਿਆਂ ਨੇ ਆਪਦੇ ਘਰੇ ਬਹਾ ਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਇਹਦੇ ਦਿਮਾਗੀ ਕੁਛ ਹੈਗਾ ਸੀ ਤੇ ਸਾਨੂੰ ਨਹੀਂ ਸੀ ਪਤਾ, ਨਾ ਹੀ ਸਾਨੂੰ ਦੱਸਦੀ ਸੀ ਵੀ ਕਿੱਥੇ ਦੇ ਰਹਿਣ ਵਾਲੀ ਆਂ ਜਾਂ ਕੁਛ ਵੀ। ਤੇ ਜਿਵੇਂ ਸਾਨੂੰ ਪਤਾ ਚੱਲਿਆ ਜਾਂ ਪੁਲਿਸ ਨੂੰ ਪਤਾ ਚੱਲਿਆ ਕਿ ਉਸ ਤੋਂ ਬਾਅਦ ਅਸੀਂ ਸਹੀ ਸਲਾਮਤ ਇਹਨੂੰ ਘਰੇ ਲਿਆਂਦਾ ਤੇ ਇਹਦੇ ਫਿਰ ਉਹ ਜਦੋਂ ਘਰੇ ਲੈ ਕੇ, ਉਸ ਤੋਂ ਬਾਅਦ ਵੀ ਇਹ ਦਿਮਾਗੀ ਹੈਗੀ ਸੀ, ਡਿਪਰੈਸ਼ਨ 'ਚ ਹੈਗੀ ਸੀ।
ਬਹੁਤ ਜ਼ਿਆਦਾ ਡਿਪਰੈਸ਼ਨ।
ਹਾਂਜੀ, ਬਹੁਤ ਜ਼ਿਆਦਾ ਸੀ, ਅਜੇ ਵੀ ਹੈਗੀ ਹੈ।
ਹੁਣ ਤੁਸੀਂ ਕੀ ਬੱਚਿਆਂ ਨੂੰ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਸਰ, ਅਸੀਂ ਬੱਚਿਆਂ ਨੂੰ ਮੈਸੇਜ ਇਹੀ ਦੇਣਾ ਚਾਹਾਂਗੇ ਕਿ ਜੋ PUB-G ਹੈ ਜਾਂ ਫ੍ਰੀ ਫਾਇਰ ਹੈ, ਇਹ ਬੰਦ ਕੀਤੀ ਜਾਣੀ ਚਾਹੀਦੀ ਹੈ, ਜਾਂ ਆਪਣੇ ਪੇਰੈਂਟਸ ਨੂੰ, ਉਹਨਾਂ ਦੇ ਪੇਰੈਂਟਸ ਤੱਕ ਇਹ ਮੈਸੇਜ ਪਹੁੰਚਾਉਣਾ ਚਾਹਾਂਗੇ ਕਿ ਆਪਦੇ ਬੱਚਿਆਂ ਦਾ ਪੂਰਾ ਧਿਆਨ ਰੱਖਣ, ਵੀ ਉਹ ਇਹਨਾਂ ਨੂੰ ਗੇਮ ਤੋਂ ਬਹੁਤ ਦੂਰ ਰੱਖਣ, ਨਾ ਖੇਡਣ ਦੇਣ।
ਹਾਨੀਕਾਰਕ।
ਹਾਂਜੀ, ਸਿਹਤ ਤੇ ਬਹੁਤ ਹਾਨੀਕਾਰਕ ਹੈ, ਦਿਮਾਗੀ।
ਹੁਣ ਧੰਨਵਾਦ ਪੁਲਿਸ ਦਾ।
ਹਾਂਜੀ ਸਰ।
ਪੁਲਿਸ
ਪੁਲਿਸ ਦਾ ਵੀ, ਨਾਲ ਦੇ ਨਾਲ ਪੱਤਰਕਾਰਾਂ ਦਾ ਵੀ ਬਹੁਤ ਹੀ ਬਹੁਤ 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 ਧੰਨਵਾਦ।
ਵੀ ਅੱਜ ਬੱਚੀ ਸਹੀ
ਹਾਂਜੀ, ਬੱਚੀ ਸਾਡੀ ਸਹੀ ਸਲਾਮਤ ਸਾਡੇ ਘਰੇ, ਸਾਡੇ ਪੂਰੇ ਪਰਿਵਾਰ ਦੇ ਵਿੱਚ ਹੈ।
ਹਾਂਜੀ।
ਕੀ ਨਾਮ ਤੇਰਾ?
ਅੰਜੂ।
ਅੰਜੂ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲਬਾਤ ਪਹਿਲਾਂ ਹੋਈ ਸੀ ਕੁਝ ਦਿਨ?
ਮੈਂ ਜੱਲੋਕੇ ਦੀ ਰਹਿਣ ਵਾਲੀ ਹਾਂ।
ਹਾਂ, ਕੀ ਗੱਲ?
ਮੈਂ ਫ੍ਰੀ ਫਾਇਰ ਖੇਡਦੀ ਹਾਂ।
ਕਿੱਥੇ ਕਿ ਪੜ੍ਹਦੇ ਸੀਗੇ ਨਾਲ? ਪੜ੍ਹਦੇ ਸੀ ਕਿ ਕਿਹੜੀ ਕਲਾਸ ਪੜ੍ਹਦੇ?
8ਵੀਂ ਕਲਾਸ ਵਿੱਚ।
ਕਿੱਥੇ, ਕਿਹੜੇ ਸਕੂਲ 'ਚ ਪੜ੍ਹਦੇ?
GMS Jalloke.
Jalloke ਚ?
ਹਾਂਜੀ।
ਤੇ ਕੀ ਗੇਮ ਕਿਹੜੀ ਖੇਡਦੇ ਸੀ?
PUBG।
ਕਿਸ ਤਰ੍ਹਾਂ ਦੀ ਲੱਤ ਪੈ ਗਈ ਤੁਹਾਨੂੰ ਇਸ ਤਰ੍ਹਾਂ ਦੀ?
ਮੈਂ 2 ਘੰਟੇ ਗੇਮ ਖੇਡਦੀ ਸੀ, ਇਸ ਲਈ ਗੇਮ ਨੇ ਮੇਰੇ ਦਿਮਾਗ ਤੇ ਬਹੁਤ ਹੀ ਅਸਰ ਪਾਇਆ।
ਕੀ ਅਸਰ ਕਰ
ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਿੱਥੇ ਚੱਲੀ ਹਾਂ, ਮੈਨੂੰ ਕੁਝ ਵੀ ਸਮਝ ਨਹੀਂ ਆਇਆ।
ਕੀ ਦਿਮਾਗ ਤੇ ਉਹਨੇ ਐਸਾ ਇਹੋ ਜਿਹਾ ਕੀਤਾ?
ਮੈਨੂੰ ਪਤਾ ਹੀ ਨਹੀਂ ਲੱਗਿਆ, ਉਹ ਦਿਮਾਗ ਤੇ ਇਹੋ ਜਿਹਾ ਅਸਰ ਉਹਨੇ ਪਾਇਆ।
ਕੁਛ ਨਹੀਂ ਪਤਾ।
ਮੈਂ ਬੱਚਿਆਂ ਤੇ ਇਹੀ ਮੈਸੇਜ ਲਾਉਣਾ ਚਾਹੁੰਦੀ ਹਾਂ ਕਿ ਅੱਗੇ ਤੋਂ ਬਾਅਦ ਕੋਈ ਵੀ ਗੇਮ ਨਾ ਖੇਡੀ ਜਾਵੇ।
ਆਪਣੇ ਪਰਿਵਾਰ ਨੂੰ ਛੱਡ ਕੇ ਤੁਸੀਂ ਗਏ, ਕੀ ਹੁਣ ਤੁਹਾਡੇ ਦਿਲ 'ਚ ਫੀਲ ਹੋ ਰਿਹਾ, ਕਿਸ ਤਰ੍ਹਾਂ?
ਮੈਨੂੰ ਬਹੁਤ ਹੀ ਗਲਤ ਫੀਲ ਹੋ ਰਿਹਾ ਕਿ ਮੈਂ ਇਹ ਗੇਮ ਕਿਉਂ ਖੇਡਦੀ ਸੀ।
ਪਰਿਵਾਰ ਰੋ ਰਿਹਾ ਸੀ ਤੁਹਾਡਾ ਮਗਰ? ਕਿਸ ਤਰ੍ਹਾਂ ਰੋ ਰਿਹਾ ਸੀ, ਲੱਭ ਰਿਹਾ ਸੀ ਤੁਹਾਨੂੰ?
ਹਾਂਜੀ। ਹਾਂਜੀ।
ਹੁਣ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ, ਕੀ ਕਹਿਣਾ ਚਾਹੋਗੇ?
ਮੈਂ ਇਹੀ ਬੱਚਿਆਂ ਨੂੰ ਮੈਸੇਜ ਲਾਉਣਾ ਚਾਹੁੰਦੀ ਹਾਂ ਕਿ ਗੇਮ ਨੂੰ ਛੱਡਿਆ ਜਾਵੇ ਜਾਂ ਗੇਮ ਬੰਦ ਕਰਵਾਈ ਜਾਵੇ।
ਵੀ ਹੋਰ ਵੀ ਨਾ ਕੋਈ ਬੱਚੇ ਇਸ ਤਰ੍ਹਾਂ ਦਾ ਕੋਈ ਹਾਲਾਤਾਂ 'ਚ ਚਲੇ ਜਾਣ।
ਹਾਂਜੀ।
ਤਾਂ ਤੁਸੀਂ ਡੀਐਸਪੀ ਦੀ ਜ਼ੁਬਾਨੀ ਸੁਣੀ ਆ ਤੇ ਦੂਜੇ ਪਾਸੇ ਪੀੜਤ ਲੜਕੀ ਜੋ ਹੈ, ਜੋ ਸਾਰਾ ਕੁਝ ਬਿਆਨ ਕਰ ਰਹੀ ਆ ਸ਼ਬਦਾਂ ਦੇ ਵਿੱਚ, ਜੋ ਦੱਸ ਰਹੀ ਆ ਕਿ ਕਿਸ ਤਰੀਕੇ ਦੇ ਨਾਲ ਉਹ ਘਰੋਂ ਗਈ ਸੀ, ਕਿੱਥੇ ਕਿੱਥੇ ਗਈ ਆ, ਕਿਹੜੀ ਕਿਹੜੀ ਮੁਸ਼ਕਿਲਾਂ ਦਾ ਸਾਹਮਣਾ ਉਸ ਨੂੰ ਕਰਨਾ ਪਿਆ, ਉਸ ਪੀੜਤ ਲੜਕੀ ਦੀ ਤੁਹਾਨੂੰ ਜ਼ੁਬਾਨੀ ਸੁਣਾ।
ਪਿਛਲੇ ਦਿਨੋਂ ਇੱਕ ਨਿਊਜ਼ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਜੱਲੋਕੇ, ਥਾਣਾ ਮਮਦੋਟ ਵਿਖੇ 14 ਸਾਲ ਦੀ ਕੁੜੀ, ਜਿਹਦਾ ਨਾਮ ਅੰਜੂ ਬਾਲਾ ਹੈ, ਉਹ PUBG ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ। ਇਸ ਗੱਲ ਤੇ ਮਾਪਿਆਂ ਨੇ ਸ਼ੱਕ ਜ਼ਾਹਿਰ ਕੀਤਾ ਕੁੜੀ ਦੇ ਕਿਡਨੈਪ ਹੋਣ ਦਾ, ਕਿ ਉਸ ਨੂੰ ਕੋਈ ਵਰਗਲਾ ਕੇ ਘਰੋਂ ਲੈ ਗਿਆ ਹੈ। ਇਸ ਵਾਰਦਾਤ ਦੇ ਹੋਣ ਤੋਂ ਬਾਅਦ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ 267 ਮਿਤੀ 25 ਨਵੰਬਰ ਨੂੰ ਕਿਡਨੈਪਿੰਗ ਦਾ ਦਰਜ ਕੀਤਾ ਗਿਆ ਅਤੇ ਇਸ ਕੁੜੀ ਨੂੰ ਟਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ under the leadership of SHO Mamdot Inspector Abhinav Chauhan. ਇਸ ਟੀਮ ਨੇ ਟੈਕਨੀਕਲੀ ਟਰੇਸ ਕਰਦੇ ਹੋਏ ਅਤੇ ਹੋਰ ਵੀ ਲਿੰਕ ਲੱਭਦਿਆਂ ਇਸ ਕੁੜੀ ਨੂੰ ਗਾਜ਼ੀਆਬਾਦ ਜਾ ਕੇ ਰਿਕਵਰ ਕੀਤਾ। ਕੱਲ ਅਸੀਂ ਇਸ ਨੂੰ ਗਾਜ਼ੀਆਬਾਦ ਦੇ ਸਿਹਾਨੀ ਏਰੀਆ ਚੋਂ ਰਿਕਵਰ ਕੀਤਾ ਹੈ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਇਸ ਅੰਜੂ ਨਾਮ ਦੀ ਕੁੜੀ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ PUBG ਖੇਡਦਿਆਂ, ਤੇ ਉਸ ਮੁੰਡੇ ਦੇ ਨਾਲ ਦੋਸਤੀ ਕਰਦੇ ਕਰਦੇ ਇਹਨਾਂ ਨੇ ਆਪਸ 'ਚ ਮਿਲਣ ਦਾ ਪਲਾਨ ਬਣਾਇਆ। ਉਹ ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਮਮਦੋਟ ਲੈਣ ਆਇਆ ਸੀ ਤੇ ਇੱਥੋਂ ਇਹ ਇਕੱਠੇ ਗਾਜ਼ੀਆਬਾਦ ਗਏ ਸੀ।
ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਮਮਦੋਟ ਥਾਣੇ ਦੀ ਪੁਲਿਸ ਦੀ ਇੱਕ ਸਪੈਸ਼ਲ ਟੀਮ ਨੇ ਗਾਜ਼ੀਆਬਾਦ ਜਾ ਕੇ ਕੁੜੀ ਨੂੰ ਸਕਸੈਸਫੁਲੀ ਰਿਕਵਰ ਕਰ ਲਿਆ।
ਸਰ, ਕੀ ਸੋਰਸਸ ਜੁਟਾਏ ਗਏ ਸੀਗੇ?
ਇਹ ਟੈਕਨੀਕਲ ਇਨਵੈਸਟੀਗੇਸ਼ਨ, ਜਿਵੇਂ ਕਿ ਮੈਂ ਦੱਸਿਆ ਕਿ PUBG game ਜਿਹੜੀ ਕੁੜੀ ਖੇਡਦੀ ਸੀ, ਉਸ ਚੋਂ ਅਸੀਂ ਲਿੰਕ ਲੱਭਿਆ, ਉਸਦੇ ਮੋਬਾਈਲ ਫੋਨਸ ਦੇ ਕਾਲ ਡਿਟੇਲਸ ਤੋਂ ਲਿੰਕ ਲੱਭਿਆ ਤੇ ਹੋਰ ਵੀ ਜਿਹੜੀ ਲੋਕੇਸ਼ਨ ਅਸੀਂ ਟਰੇਸ ਕੀਤੀਆਂ ਸੀ, ਉਹਨਾਂ ਤੋਂ ਸਾਨੂੰ ਜਿਹੜਾ ਲਿੰਕ ਲੱਭਿਆ ਉਹ ਗਾਜ਼ੀਆਬਾਦ ਦਾ ਮਿਲਿਆ ਸੀ।
ਦੋਸ਼ੀ ਗ੍ਰਿਫਤਾਰ ਹੈ ਜੀ?
ਨਹੀਂ, ਦੋਸ਼ੀ ਮੌਕੇ ਤੋਂ ਫਰਾਰ ਹੈ, ਬਟ ਕੁੜੀ ਨੂੰ ਅਸੀਂ ਸੇਫਲੀ ਰਿਕਵਰ ਕਰ ਲਿਆ।
ਇਹ ਪਤਾ ਲੱਗਾ ਵੀ ਦੋਸ਼ੀ ਆਇਆ ਕਿਵੇਂ ਸੀ ਤੇ ਇਹ ਕਿਸ ਤਰ੍ਹਾਂ ਗਏ ਨੇ ਇੱਥੋਂ ਦੋਨੋਂ ਜਣੇ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਸ ਤਰ੍ਹਾਂ ਕਿੱਥੋਂ ਗਏ ਨੇ, ਕਿਵੇਂ ਗਏ ਨੇ ਤੇ ਇਹ ਕਦੋਂ ਇਹਨਾਂ ਦਾ ਪਲਾਨ ਬਣਿਆ ਸੀ ਇੱਥੋਂ ਜਾਣ ਦਾ। ਉਹ ਜਿਵੇਂ ਕਿ ਸਾਨੂੰ ਹੋਰ ਇਨਵੈਸਟੀਗੇਸ਼ਨ ਕਰਦਿਆਂ ਚੀਜ਼ਾਂ ਦਾ ਪਤਾ ਲੱਗੂਗਾ, ਉਹ ਦੱਸ ਦਿੱਤਾ ਜਾਊ।
ਕੁੜੀ ਕਿੰਨੇ ਚਿਰ ਤੋਂ ਉਸ ਦੇ ਲਿੰਕ ਦੇ ਵਿੱਚ ਸੀਗੀ?
ਤਕਰੀਬਨ ਪਿਛਲੇ 1 ਤੋਂ 1.5 ਮਹੀਨੇ ਤੋਂ।
ਕਿੰਨੀ ਦੂਰ ਹੈ ਜੀ?
ਕੁੜੀ ਹੁਣ ਮਾਪਿਆਂ ਦੇ ਹਵਾਲੇ ਕਰ ਦਿੱਤੀ ਗਈ?
ਜੀ, ਮਾਪਿਆਂ ਦੇ ਹਵਾਲੇ ਉਹਨੂੰ ਸੇਫਲੀ ਰਿਕਵਰ ਕਰਕੇ ਹਵਾਲੇ ਕਰ ਦਿੱਤਾ ਗਿਆ ਤੇ ਅੱਗੇ ਦੀ ਜਿਹੜੀ ਤਫਤੀਸ਼ ਹੈ ਉਹ ਜਾਰੀ।
ਇੱਥੋਂ ਗਾਜ਼ੀਆਬਾਦ ਕਿੰਨੀ ਕੁ ਦੂਰੀ ਤੇ ਹੈ?
ਤੋਂ ਤਕਰੀਬਨ 8
ਤਾਂ ਤੁਸੀਂ ਲੜਕੀ ਦੀ ਵੀ ਜ਼ੁਬਾਨੀ ਸੁਣੀ ਤੇ ਹੁਣ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ, ਜੋ ਆਪਣੇ ਬੱਚਿਆਂ ਦਾ ਖਿਆਲ ਰੱਖਦੇ ਨੇ, ਕਿੱਥੇ ਕਿੱਥੇ ਕੋਤਾਹੀ ਹੋ ਜਾਂਦੀ ਆ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਲੜਕੀ ਜਦੋਂ ਸਕੂਲ ਤੋਂ ਆਉਂਦੀ ਸੀ, 2 ਘੰਟੇ PUBG game ਖੇਡਦੀ ਸੀ। ਤਾਂ PUBG game ਖੇਡਦੀ ਖੇਡਦੀ ਅੱਜ 450 ਕਿਲੋਮੀਟਰ ਦੂਰ ਚਲੇ ਗਈ। ਮਾਪਿਆਂ ਨੂੰ ਹੁਣ ਅਹਿਸਾਸ ਹੋ ਰਿਹਾ ਕਿ ਆਖਰ ਅਸੀਂ ਉਸ ਨੂੰ ਪਹਿਲਾਂ ਰੋਕ ਲੈਂਦੇ ਤਾਂ ਅੱਜ ਇਹ ਦਿਨ ਦੇਖਣਾ ਨਾ। ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਸੁਣੀ ਆ, ਡੀਐਸਪੀ ਦੀ ਜ਼ੁਬਾਨੀ ਸੁਣੀ ਆ, ਲੜਕੀ ਦੀ ਜ਼ੁਬਾਨੀ ਸੁਣੀ ਆ। ਤਾਂ ਇਹ ਲੜਕੀ ਆਪਣੇ ਆਪ ਨਹੀਂ ਗਈ, ਬਲਕਿ PUBG game ਖੇਡਦੀ ਹੋਈ ਇਸ ਨੂੰ ਇੱਕ ਲੜਕੇ ਦੇ ਵੱਲੋਂ ਝਾਂਸੇ ਦੇ ਵਿੱਚ ਲਿਜਾਇਆ ਗਿਆ। ਝਾਂਸੇ ਦੇ ਵਿੱਚ ਲਿਜਾਣ ਵਾਲਾ ਆਰੋਪੀ ਅਜੇ ਹਾਲੇ ਵੀ ਫਰਾਰ ਹੈ। ਪੁਲਿਸ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਚੁੱਕੀ ਹੈ, ਭਾਲ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੈ। ਸਰਹੱਦੀ ਏਰੀਏ ਦੇ ਵਿੱਚ ਜਿਹੜੇ ਹੋਰ ਵੀ ਬੱਚੇ ਗਾਇਬ ਹੋਏ ਨੇ, ਉਹਨਾਂ ਦੇ ਬਾਰੇ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਹੁਣ ਇਹ ਪੂਰਾ ਮਾਮਲਾ ਹਿਊਮਨ ਟ੍ਰੈਫਿਕ ਦੇ ਨਾਲ ਜੁੜਿਆ ਹੋਇਆ। ਭੋਲੇ ਭਾਲੇ ਬੱਚਿਆਂ ਨੂੰ ਇਸ ਗੇਮ ਦੇ ਰਾਹੀਂ ਬੱਸ ਦੇ ਵਿੱਚ ਕਰਕੇ ਗਾਇਬ ਕਰ ਦਿੰਦੇ ਨੇ ਤੇ ਅੱਗੇ ਵੇਚ ਦਿੰਦੇ ਨੇ। ਜੇਕਰ ਤੁਹਾਡੇ ਬੱਚੇ ਵੀ ਗੇਮ ਖੇਡਦੇ ਨੇ ਤਾਂ ਸਤਰਕ ਹੋ ਜਾਓ, ਸਾਵਧਾਨ ਹੋ ਜਾਓ, ਕਿਸੇ ਦੇ ਝਾਂਸੇ ਦੇ ਵਿੱਚ ਉਹ।